ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਨਾਲ। ਸਾਡੇ ਨਾਲ ਮੌਜੂਦ ਨੇ ਜਗਪ੍ਰੀਤ ਸਿੰਘ, ਜਿਹੜੇ ਕਿ ਬ੍ਰੌਡਵੇ ਇਮੀਗ੍ਰੇਸ਼ਨ ਨੂੰ ਰਿਪਰੈਜ਼ੈਂਟ ਕਰਦੇ ਨੇ। ਬਹੁਤ ਮਹੱਤਵਪੂਰਨ ਟੌਪਿਕ ਅੱਜ ਅਸੀਂ ਗੱਲ ਕਰਾਂਗੇ। ਟੌਪਿਕ ਹੈ ਫਿਨਲੈਂਡ ਦਾ। ਅਚਾਨਕ ਹੀ ਫਿਨਲੈਂਡ ਵੱਲ ਨੂੰ ਵਿਦਿਆਰਥੀਆਂ ਦਾ ਰੁਝਾਨ ਹੋਇਆ ਹੈ ਔਰ ਫਿਨਲੈਂਡ ਅਜਿਹਾ ਮੁਲਕ ਹੈ ਜਿਹਨੂੰ ਸਭ ਤੋਂ ਖੁਸ਼ ਮੁਲਕ ਕਿਹਾ ਜਾਂਦਾ ਹੈ, ਸਭ ਤੋਂ ਖੁਸ਼ ਮੁਲਕ ਦੁਨੀਆ ਦਾ। ਅਜਿਹਾ ਕਿਉਂ? ਕਈ ਲੋਕ ਇਹ ਵੀ ਕਹਿੰਦੇ ਨੇ ਕਿ ਇੱਕ ਨਵਾਂ Canada ਹੈ। ਜਿਵੇਂ ਦਸ ਪੰਦਰਾਂ ਸਾਲ ਪਹਿਲਾਂ Canada ਦੇ ਵਿੱਚ PR ਅਤੇ ਕੰਮ ਦੇ ਖੁੱਲ੍ਹੇ ਮੌਕੇ ਸੀ, Spouse ਦੇ ਖੁੱਲ੍ਹੇ ਮੌਕੇ ਸੀ, ਉਸੇ ਤਰ੍ਹਾਂ ਦੇ ਮੌਕੇ ਕਹਿੰਦੇ ਫਿਨਲੈਂਡ 'ਚ ਖੁੱਲ੍ਹੇ ਨੇ। ਹੁਣ ਸਾਡੇ ਪੰਜਾਬ ਦੇ, ਹਰਿਆਣਾ ਦੇ, ਜੰਮੂ ਕਸ਼ਮੀਰ ਦੇ, ਦਿੱਲੀ ਦੇ, ਹਿਮਾਚਲ ਪ੍ਰਦੇਸ਼ ਦੇ, ਰਾਜਸਥਾਨ ਦੇ ਕਿਹੜੇ ਵਿਦਿਆਰਥੀ ਫਿਨਲੈਂਡ ਲਈ ਐਲੀਜੀਬਲ ਨੇ, ਕਿੰਨਾ ਕੁ ਗੈਪ ਚੱਲਦਾ ਹੈ, ਕਿੰਨੀ ਕੁ ਕੁਆਲੀਫਿਕੇਸ਼ਨ ਚਾਹੀਦੀ ਹੈ, ਪੜ੍ਹਾਈ ਕਿਸ ਤਰ੍ਹਾਂ ਦੀ ਹੈ, PR ਕਹਿੰਦੇ ਆਸਾਨੀ ਨਾਲ ਹੋ ਜਾਂਦੀ ਹੈ, Spouse ਨੂੰ ਵੀ ਕਹਿੰਦੇ ਵੀਜ਼ਾ ਮਿਲਦਾ, ਨਾਲੇ ਕੰਮ ਹੈ, ਇਹ ਸਾਰੀਆਂ ਗੱਲਾਂ ਤੇ ਸਾਡੇ ਨਾਲ ਰੌਸ਼ਨੀ ਸਾਂਝੀ ਕਰਨਗੇ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜਗਪ੍ਰੀਤ ਜੀ। ਮੈਂ ਚਾਹੂੰਗਾ ਕਿ ਫਿਨਲੈਂਡ ਨੂੰ ਅੱਜ ਤੁਸੀਂ ਚੰਗੀ ਤਰ੍ਹਾਂ ਨਾਲ ਖੋਲ੍ਹ ਦਿਓ।
ਬਿਲਕੁਲ ਜੀ। ਸੋ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ, ਅੱਜ ਦੇ ਸ਼ੋਅ ਦੇ ਵਿੱਚ welcome ਹੈ ਜੀ ਸਾਰਿਆਂ ਦਾ। ਸੋ ਸਰ, ਫਿਨਲੈਂਡ ਦੀ ਜੇ ਆਪਾਂ ਗੱਲ ਕਰੀਏ ਨਾ, ਤਾਂ ਇਹਦੇ ਵਿੱਚ ਹੈਪੀ ਇੰਡੈਕਸ ਜੇ ਆਪਾਂ ਦੇਖਦੇ ਹਾਂ, ਜਿਵੇਂ ਤੁਸੀਂ ਦੱਸਿਆ ਕਿ ਇਹ ਖੁਸ਼ਹਾਲੀ ਦੇ ਮਸਲੇ ਦੇ ਉੱਤੇ ਸਭ ਤੋਂ ਖੁਸ਼ ਰਹਿਣ ਵਾਲੇ ਲੋਕਾਂ ਦਾ ਇਹ ਜਿਹੜਾ ਮੁਲਕ ਹੈ ਉਹ ਮੰਨਿਆ ਜਾਂਦਾ ਹੈ। ਇਹਦਾ ਹੈਪੀ ਇੰਡੈਕਸ ਰੈਂਕਿੰਗ ਨੰਬਰ ਇੱਕ ਤੇ ਆਂਦਾ ਆਲ ਓਵਰ ਦੀ ਵਰਲਡ। ਉਹਦਾ ਜੇ ਮੈਂ ਸਟੂਡੈਂਟਸ ਦੇ ਪੁਆਇੰਟ ਆਫ View ਦੇ ਨਾਲ ਗੱਲ ਕਰਾਂ, ਜਿਵੇਂ ਤੁਸੀਂ ਦੱਸਿਆ ਕਿ ਨਵਾਂ Canada ਬਣਨ ਜਾ ਰਿਹਾ ਹੈ, ਸੋ ਇੱਥੇ ਨਾ ਦੋ ਤਿੰਨ ਪੁਆਇੰਟ ਬਹੁਤ ਐਡਵਾਂਟੇਜ ਵਾਲੇ ਆ, ਓਪਰਚੁਨਿਟੀ ਵਾਲੇ ਆ ਸਟੂਡੈਂਟਸ ਦੇ ਲਈ। ਸਭ ਤੋਂ ਪਹਿਲੀ ਗੱਲ ਕੀ ਹੈ ਕਿ ਇੱਥੇ ਸਟੂਡੈਂਟ ਨੂੰ ਕੰਪੈਰੀਟਿਵਲੀ ਬਾਕੀ ਕੰਟਰੀਜ਼ ਦੇ ਜਿੱਥੇ ਵੀਹ ਘੰਟੇ ਹਫਤੇ ਦਾ Time ਕੰਮ ਕਰਨ ਦਾ ਮਿਲਦਾ ਹੈ, ਇੱਥੇ ਉਹਨੂੰ ਤੀਹ ਆਵਰਸ ਅ ਵੀਕ ਮਿਲਦਾ ਹੈ। ਇਸ ਤੋਂ ਬਾਅਦ ਗੱਲ ਆਉਂਦੀ ਹੈ ਕਿ ਲੈਂਗੁਏਜ ਦੀ। ਨਾਰਮਲੀ ਜੇ ਅਸੀਂ ਸ਼ੈਨਗਨ ਏਰੀਏ ਦੀ ਗੱਲ ਕਰੀਏ, ਫਰਾਂਸ ਹੈ, ਜਰਮਨੀ ਹੈ, ਸਪੇਨ ਹੈ, ਇਟਲੀ ਹੈ, ਤਾਂ ਇੱਥੇ ਇਹਨਾਂ ਦੀਆਂ ਲੋਕਲ ਲੈਂਗੁਏਜਸ ਡੋਮੀਨੇਟਡ ਹੈ। ਮਤਲਬ ਕਿ ਅੱਸੀ ਪਰਸੈਂਟ ਲੋਕ ਤੁਹਾਨੂੰ ਉੱਥੇ ਮਿਲਣਗੇ ਜਿਹੜੇ ਲੋਕਲ ਲੈਂਗੁਏਜ ਬੋਲਦੇ ਆ। ਬਟ ਜੇ ਮੈਂ ਹੁਣ ਫਿਨਲੈਂਡ ਦੀ ਗੱਲ ਕਰਾਂ ਤੇ ਨਾਰਵੇਜੀਅਨ ਕੰਟਰੀਜ਼ ਦੇ ਵਿੱਚ ਆਉਂਦਾ, ਜਿਹਦੇ ਵਿੱਚ ਡੈਨਮਾਰਕ, ਸਵੀਡਨ, ਫਿਨਲੈਂਡ ਆਉਂਦੇ ਨੇ। ਸੋ ਇੱਥੇ ਅਗਰ ਜਿਹੜੀ ਪੋਪੂਲੇਸ਼ਨ ਤੁਸੀਂ ਦੇਖੋਗੇ ਤਾਂ ਇਹ ਸੱਤਰ ਪਰਸੈਂਟ ਪੋਪੂਲੇਸ਼ਨ ਜਿਹੜੀ ਹੈ ਉਹ ਇੰਗਲਿਸ਼ ਸਪੀਕਿੰਗ ਹੈ। ਸੋ ਜਿਹੜਾ language barrier normally Schengen countries ਦੇ ਵਿੱਚ ਸਟੂਡੈਂਟਸ ਨੂੰ ਫੇਸ ਕਰਨਾ ਪੈਂਦਾ, ਉਹ ਫਿਨਲੈਂਡ 'ਚ ਨਹੀਂ ਕਰਨਾ ਪੈਂਦਾ। ਹੁਣ ਉਹਦੇ ਕਰਕੇ ਸਟੂਡੈਂਟਸ ਦੇ ਕੋਲ Work ਓਪਰਚੁਨਿਟੀਜ਼ ਜ਼ਿਆਦੀਆਂ ਮਿਲਦੀਆਂ ਨੇ, ਉਹ ਜੌਬਸ ਵੀ ਮਿਲਦੀਆਂ ਨੇ ਜਿੱਥੇ Public ਡੀਲਿੰਗ ਹੈ। ਸੋ ਔਰ ਸਭ ਤੋਂ ਵੱਡੀ ਗੱਲ ਕੀ ਹੈ ਇਹਦੇ ਵਿੱਚ ਕਿ ਚਾਰ ਸਾਲ ਦੇ ਲੀਗਲ ਸਟੇ ਦੇ ਨਾਲ ਤੁਸੀਂ ਫਿਨਲੈਂਡ ਦੀ ਜਿਹੜੀ ਹੈ ਉਹ PR ਲੈ ਸਕਦੇ ਹੋ। ਸੋ ਤੀਹ ਘੰਟੇ ਹਫਤੇ ਦਾ ਕੰਮ ਵੀ ਮਿਲ ਗਿਆ, ਲੈਂਗੁਏਜ ਬੈਰੀਅਰ ਵੀ ਖਤਮ ਹੋ ਗਿਆ। ਔਰ ਉਸ ਤੋਂ ਬਾਅਦ ਜਿਹੜਾ ਸਟੂਡੈਂਟ ਚਾਰ ਸਾਲ ਉੱਥੇ ਰਹਿ ਗਿਆ ਲੀਗਲੀ, ਹੁਣ ਮੰਨ ਲਓ ਕੋਈ ਸਟੂਡੈਂਟ ਤਿੰਨ ਸਾਲ ਦੀ ਡਿਗਰੀ ਤੇ ਜਾਂਦਾ ਹੈ ਜਾਂ ਦੋ ਸਾਲ ਦੇ ਮਾਸਟਰਸ ਪ੍ਰੋਗਰਾਮ ਤੇ ਜਾਂਦਾ, ਉਹਨੂੰ ਦੋ ਸਾਲ ਦਾ Post Study Work Permit ਮਿਲ ਜਾਂਦਾ। ਸੋ ਦੋਨੋਂ ਹੀ ਕੇਸਿਸ ਦੇ ਵਿੱਚ, ਦੋਨੋਂ ਹੀ ਸਿਨੈਰੀਓਜ਼ ਦੇ ਵਿੱਚ ਉਹਦੇ ਚਾਰ ਇਅਰਸ ਲੀਗਲ ਸਟੇ ਜਿਹੜੀ ਹੈ ਉਹ ਪੂਰੀ ਹੋ ਜਾਂਦੀ ਹੈ ਔਰ ਉੱਥੋਂ ਦਾ ਉਹ Permanent ਰੈਜ਼ੀਡੈਂਟ ਬਣ ਜਾਂਦਾ ਹੈ। ਸੋ ਇਹ ਤਿੰਨ ਵੱਡੇ ਐਡਵਾਂਟੇਜ ਨੇ ਜਿਹਦੇ ਕਰਕੇ ਸਟੂਡੈਂਟਸ ਇੱਥੇ ਬਹੁਤ ਜ਼ਿਆਦਾ ਬੈਨੀਫੀਸ਼ੀਅਲ ਰਹਿ ਸਕਦੇ ਨੇ। ਹੁਣ ਗੱਲ ਕਰਾਂਗਾ ਜੀ ਉੱਥੋਂ ਦੀਆਂ ਐਂਟਰੀ ਰਿਕੁਆਇਰਮੈਂਟਸ ਨੂੰ ਲੈ ਕੇ। ਸੋ ਐਂਟਰੀ ਰਿਕੁਆਇਰਮੈਂਟਸ ਦੀ ਜੇ ਮੈਂ ਗੱਲ ਕਰਾਂ ਤੇ ਜੇ ਮੈਂ ਅਕੈਡਮਿਕਸ ਦੀ ਗੱਲ ਕਰਾਂ, ਤਾਂ ਫਿਨਲੈਂਡ ਰੈਂਕਿੰਗ ਨੰਬਰ ਥਰਡ ਤੇ ਕੰਸੀਡਰ ਕੀਤਾ ਜਾਂਦਾ ਹੈ in the terms of academics. So ਇੱਥੇ ਜਿਹੜੀ ਰਿਕੁਆਇਰਮੈਂਟ ਹੈ, student with IELTS, without IELTS ਦੋਨੋਂ ਤਰੀਕੇ ਨਾਲ ਜਾ ਸਕਦਾ ਹੈ। ਡਿਗਰੀ ਪ੍ਰੋਗਰਾਮ 'ਚ ਜਾਣਾ ਚਾਹੁੰਦਾ ਤਾਂ ਉਹਦੇ ਕੋਲ ਆਇਲਸ ਹੋਣੀ ਚਾਹੀਦੀ ਹੈ ਜਾਂ ਪੀਟੀਈ ਹੋਣਾ ਚਾਹੀਦਾ ਹੈ। ਜੇ ਉਹ ਡਿਪਲੋਮੇ ਪ੍ਰੋਗਰਾਮ 'ਚ ਜਾਣਾ ਚਾਹੁੰਦਾ, ਉਹਦੀ ਪਰਸੈਂਟੇਜ ਘੱਟ ਹੈ, ਤਾਂ ਉਹ ਵਿਦਆਊਟ ਆਇਲਸ ਪੀਟੀਈ ਵੀ ਜਾ ਸਕਦਾ। ਔਰ ਜੇ ਮੈਂ ਗੈਪ ਦੀ ਗੱਲ ਕਰਾਂ ਤਾਂ ਪੰਜ ਸੱਤ ਸਾਲ ਦਾ ਜਿਹੜਾ ਗੈਪ ਹੈ ਉਹ ਈਜ਼ੀਲੀ ਉੱਥੇ ਅਸੈਪਟਡ ਹੈ। ਔਰ ਸਭ ਤੋਂ ਵੱਡੀ ਗੱਲ, ਜਿੱਥੇ ਅਸੀਂ ਹੁਣ ਦੇਖ ਰਹੇ ਹਾਂ Canada ਦੇ ਵਿੱਚ Spouse ਐਪਲੀਕੇਸ਼ਨ ਮਾਸਟਰ ਡਿਗਰੀ ਦੇ ਵਿੱਚ ਅਪਰੂਵ ਕੀਤੀਆਂ ਜਾਂਦੀਆਂ ਨੇ, ਯੂਕੇ ਦੀ ਗੱਲ ਕਰੀਏ ਤਾਂ Spouse applications masters with research ਦੇ ਨਾਲ ਜਾਂਦੀਆਂ ਨੇ। ਸੋ ਫਿਨਲੈਂਡ ਦੇ ਵਿੱਚ student plus two pass out ਹੈ, ਉਹ ਆਪਣੇ Spouse, ਡਿਪੈਂਡੈਂਟਸ ਜਾਂ ਫੈਮਿਲੀ ਦੇ ਨਾਲ ਜਾ ਸਕਦਾ ਹੈ। ਸੋ ਇਹ ਇੱਕ ਬਹੁਤ ਵੱਡੀ ਐਡਵਾਂਟੇਜ ਹੈ ਉਹ ਸਾਰੇ ਕੈਂਡੀਡੇਟਸ ਦੇ ਲਈ ਜਿਹੜੇ ਕਿ ਪਲੱਸ ਟੂ ਪਾਸ ਆਊਟ ਨੇ ਔਰ Spouse ਦੇ ਨਾਲ ਜਾਣਾ ਚਾਹੁੰਦੇ ਨੇ।
ਬਿਲਕੁਲ ਜੀ। ਸੋ ਫਿਨਲੈਂਡ Intakes ਦਾ ਅਗਰ ਤੁਸੀਂ ਥੋੜਾ ਅਪਡੇਟ ਦੇ ਦਿਓ, ਐਡਮਿਸ਼ਨ ਕਿੰਨਾ ਕਿੰਨਾ ਸਮਿਆਂ ਦੇ ਵਿੱਚ ਵਿਦਿਆਰਥੀਆਂ ਨੂੰ?
ਬਿਲਕੁਲ ਜੀ, ਇਹਦੇ ਵਿੱਚ ਹੁਣ ਜਿਹੜਾ ਅਪਕਮਿੰਗ ਇਨਟੇਕ ਆ ਰਿਹਾ ਜੀ, ਉਹ ਜਨਵਰੀ ਔਰ ਫੈਬਰੂਅਰੀ ਇਨਟੇਕ ਹੈ। ਬਟ ਇਹਦੇ 'ਚ ਇੱਕ ਚੀਜ਼ ਮੈਂ ਸਟੂਡੈਂਟਸ ਨੂੰ ਐਡਵਾਂਸ 'ਚ ਦੱਸ ਦੇਣਾ ਚਾਹੁੰਦਾ ਕਿ ਇੱਥੇ ਜਿਹੜਾ ਸਿਚੁਏਸ਼ਨ ਹੈ ਐਡਮਿਸ਼ਨਸ ਦੀ, ਉਹ ਬਹੁਤ ਜ਼ਿਆਦਾ ਹਾਈਲੀ ਕੰਪੀਟੀਟਿਵ ਹੈ, ਕਿਉਂਕਿ ਬਹੁਤ ਸਾਰਾ ਸਟੂਡੈਂਟ Canada, ਯੂਕੇ ਜਾਣ ਵਾਲਾ, ਖਾਸ ਤੌਰ ਤੇ Spouse ਐਪਲੀਕੇਸ਼ਨਸ ਉਹ ਫਿਨਲੈਂਡ ਵੱਲ ਮੂਵ ਕਰ ਰਹੀਆਂ ਨੇ। ਸੋ ਜਨਵਰੀ ਫੈਬਰੂਅਰੀ ਦੀਆਂ ਕੁਝ Universities ਦੀਆਂ ਡੈਡਲਾਈਨ ਈਵਨ ਸੈਪਟੈਂਬਰ ਚ ਆ ਗਈਆਂ ਸੀ। ਸੋ ਜਿਨ੍ਹਾਂ ਨੇ ਵੀ ਫਿਨਲੈਂਡ ਆਪਸ਼ਨ ਅੱਗੇ ਲੈਣਾ ਹੈ, ਸੋ ਜਨਵਰੀ ਫੈਬਰੂਅਰੀ ਇਨਟੇਕ ਓਪਨ ਹੈ, ਜ਼ਿਆਦਾ ਡਿਲੇ ਨਾ ਕੀਤਾ ਜਾਵੇ।
ਚਲੋ, ਬਹੁਤ ਬਹੁਤ ਧੰਨਵਾਦ ਜੀ। ਨੱਬੇ ਦੋ ਅਠੱਤੀ ਨੱਬੇ ਦੋ ਅਠੱਤੀ, ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਔਰ ਤੁਸੀਂ ਜਗਪ੍ਰੀਤ ਸਿੰਘ ਜਾਂ ਬ੍ਰੌਡਵੇ ਇਮੀਗ੍ਰੇਸ਼ਨ ਦੀ ਟੀਮ ਦੇ ਨਾਲ ਗੱਲਬਾਤ ਕਰ ਸਕਦੇ ਹੋ। ਬਹੁਤ ਧੰਨਵਾਦ।
Thank you ਜੀ।
ਬ੍ਰੌਡਵੇ ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।